ਬਾਰਿਸ਼ ਹੋ ਰਹੀ ਸੀ ਤੇ ਨਾਲ ਨਾਲ ਬਿਜਲੀ ਵੀ ਗੜਕ ਰਹੀ ਸੀਗੀ ਤੇ ਅਚਾਨਕ ਹੀ Chandigarh ਸੈਕਟਰ ਉਨਤਾਲੀ ਡੀ ਦੇ ਵਿੱਚ ਹਾਊਸ ਨੰਬਰ ਤੀਹ ਸੌ ਤਰਤਾਲੀ ਦੇ ਉੱਤੇ ਬਿਜਲੀ ਡਿੱਗ ਪਈ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਦਿੰਨੇ ਆ। ਇਸ ਸਮੇਂ ਉਸ ਘਰ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿ ਇਹ ਮੰਜ਼ਰ ਜਿਹੜਾ ਹੈਗਾ ਆਪਣੇ ਆਪ ਦੇ ਵਿੱਚ ਬਿਆਨ ਕਰਦਾ ਕਿ ਇਹ ਹਾਦਸਾ ਕਿੰਨਾ ਖਤਰਨਾਕ ਸੀ। ਹਾਲਾਂਕਿ ਗਨੀਮਤ ਇਹ ਰਹੀ ਹੈ ਕਿ ਇਸ ਜਗ੍ਹਾ ਦੇ ਉੱਤੇ ਅੰਦਰ ਕੋਈ ਨਹੀਂ ਬੈਠਾ ਹੋਇਆ ਸੀ। ਪੂਰਾ ਦਾ ਪੂਰਾ ਜਿਹੜਾ ਇਹ ਕਮਰਾ ਢਹਿ ਢੇਰੀ ਹੋ ਕੇ ਡਿੱਗ ਪਿਆ, ਪੂਰਾ ਲੈਂਟਰ ਹੇਠਾਂ ਆ ਕੇ ਡਿੱਗ ਪਿਆ। ਹਾਲਾਂਕਿ ਅੰਦਰ ਇਹਦੇ ਇਹਦੇ ਵਿੱਚ ਜਿਹੜਾ ਹੈਗਾ ਕੰਪਿਊਟਰ ਦੇ ਉੱਤੇ ਵਿਅਕਤੀ ਕੰਮ ਵੀ ਕਰ ਰਹੇ ਸੀਗੇ ਤੇ ਕੁਝ ਮਿੰਟਾਂ ਦੇ ਲਈ ਉਹ ਬਾਹਰ ਆਏ ਤੇ ਇਨ ਦਾ ਮੀਨ ਟਾਈਮ ਜਿਹੜਾ ਹੈਗਾ ਉੱਥੇ ਬਿਜਲੀ ਡਿੱਗ ਪਈ। ਸਾਡੇ ਨਾਲ ਰਸ਼ਪਾਲ ਸਿੰਘ ਨੇ, ਜਿਹੜੇ ਇਸ ਘਰ ਦੇ ਮਾਲਕ ਨੇ। ਸਰਕਾਰੀ ਕੁਆਟਰ ਹੈਗੇ ਨੇ ਇਹ, ਮੰਤਰੀਆਂ ਦੇ ਘਰ ਤੋਂ ਮਹਿਜ਼ ਕਰੀਬ ਕਰੀਬ ਲਾ ਲਓ ਕਿ ਪੰਜ ਸੌ ਮੀਟਰ ਜਾਂ ਇੱਕ ਕਿਲੋਮੀਟਰ ਦੀ ਦੂਰੀ ਤੇ ਇਹ ਘਰ ਹੈਗਾ। ਰਸ਼ਪਾਲ ਜੀ, ਪਹਿਲਾਂ ਤਾਂ ਮੰਜ਼ਰ ਦੱਸੋ ਕੀ ਹੋਇਆ ਕੀ ਸੀਗਾ?
ਮੈਂ ਜਦੋਂ ਆਇਆ ਜੀ ਦਫ਼ਤਰੋਂ ਉਦੋਂ ਮੀਂਹ ਬਹੁਤ ਤੇਜ਼ ਸੀ, ਮੈਂ ਭਿੱਜਿਆ ਹੋਇਆ ਸੀ। ਆ ਕੇ ਮੈਂ ਆਪਣਾ ਬੈਗ ਤੇ ਫਾਈਲਾਂ ਵਗੈਰਾ ਜਿਹੜੀਆਂ ਮੈਂ ਕੰਮ ਕਰਨਾ ਸੀ ਕੰਪਿਊਟਰ ਤੇ ਆ ਕੇ ਉਹ ਕਰਕੇ ਤੇ ਪਾਣੀ ਪੀ ਕੇ ਤੇ ਕੰਪਿਊਟਰ ਔਨ ਕਰਨ ਲਈ ਆਇਆ ਤੇ ਜਿੱਦਾਂ ਰੱਬ ਨੇ ਮੈਨੂੰ ਬਚਾਉਣਾ ਸੀ।
ਕਿੰਨੇ ਵਜੇ ਦੀ ਗੱਲ?
ਇਹ ਲਗਭਗ ਛੇ ਵਜੇ ਦੀ। ਤੇ ਅੱਗੇ ਕਦੀ ਮੈਂ ਛੇ ਵਜੇ ਜਾਂ ਪੰਜ ਵਜੇ ਰੋਟੀ ਨਹੀਂ ਖਾਧੀ। ਅੱਜ ਰੱਬ ਵੱਲੋਂ ਜਦੋਂ ਮੈਨੂੰ ਉਹਨੇ ਭੁੱਖ ਲਵਾਤੀ, ਦਾਤੇ ਨੇ ਕਿਰਪਾ ਕਰਤੀ ਮੇਰੇ ਤੇ। ਮੈਂ ਮਿਸਿਜ਼ ਨੂੰ ਕਿਹਾ ਵੀ ਕੁਝ ਖਾਣ ਲਈ ਹੈ ਤਾਂ ਮੈਨੂੰ ਦੇ। ਇੰਨੀ ਗੱਲ ਕਰਕੇ ਇਹਨਾਂ ਨੇ ਕਿਹਾ ਫਿਰ ਕੰਪਿਊਟਰ ਔਨ ਨਾ ਕਰੋ, ਤੁਸੀਂ ਪਹਿਲਾਂ ਬਾਹਰ ਆ ਜਾਓ। ਤੇ ਇੱਥੋਂ ਵੇਖੋ ਜੀ, ਆਹ ਜਿਹੜਾ ਜਿੱਥੇ ਮੈਂ ਖੜਾ ਤੇ ਆਹ ਫਰਿੱਜ ਆ, ਮਸਾਂ ਦਸ ਮੀਟਰ ਦਾ ਫਰਕ ਆ।
ਅੱਛਾ, ਇੱਥੇ ਆਏ?
ਇੱਥੇ ਹੀ ਅਜੇ ਫਰਿੱਜ ਕੋਲ ਹੀ ਪਹੁੰਚਿਆ ਤੇ ਇੰਨੀ ਜ਼ੋਰ ਦਾ ਖੜਕਾ ਹੋਇਆ, ਬਿਜਲੀ ਲਿਸ਼ਕੀ ਆ ਤੇ ਆਹ ਸਾਡੇ ਇੱਧਰ ਅੱਗੇ ਤੱਕ ਇੱਥੇ ਤੱਕ ਬਿਜਲੀ ਆਈ ਆ। ਮੈਂ ਰੋ ਕੇ ਵਾਹਿਗੁਰੂ ਅੱਗੇ ਅਰਦਾਸ ਕੀਤੀ, ਰੱਬਾ ਅੱਜ ਬਚਾ ਲਾ, ਆਪਾਂ ਗਏ।
ਅੱਛਾ
ਤੇ ਪ੍ਰਮਾਤਮਾ ਉੱਥੋਂ ਹੀ ਬਿਜਲੀ ਫਿਰ ਵਾਪਸ ਗਈ ਆ। ਤੇ ਆਹ ਜਿਹੜਾ ਇੱਥੇ ਲੱਕੜ ਦਾ ਦਰਵਾਜ਼ਾ ਸੀ ਜੀ, ਇਹਨੂੰ ਪਾੜ ਕੇ ਬਿਜਲੀ ਬਾਹਰ ਨਿਕਲ ਗਈ। ਉੱਤੋਂ ਲੈਂਟਰ ਟੁੱਟਾ ਹੋਇਆ ਸੀ ਤੇ ਉੱਪਰ ਚਲੇ ਗਈ ਜੀ। ਇਹ ਅਜੇ ਤੱਕ ਵੇਖੋ ਵੀ ਛੇ ਵਜੇ ਤੋਂ ਲੈ ਕੇ ਹੁਣ ਨੌਂ ਵੱਜ ਗਏ ਨੇ, ਤੁਸੀਂ ਮੇਰੇ ਮੇਰੇ ਕੋਲ ਅਜੇ ਵੀ ਗੱਲ ਨਹੀਂ ਹੋ ਰਹੀ, ਇੰਨਾ ਮੈਂ ਘਬਰਾਇਆ ਹੋਇਆ।
ਪਰਿਵਾਰ 'ਚ ਹੋਰ ਵੀ ਲੋਕ ਮੌਜੂਦ?
ਪਰਿਵਾਰ 'ਚ ਮਿਸਿਜ਼ ਵੀ ਸੀ, ਮਿਸਿਜ਼ ਵੀ ਮੇਰੇ ਨਾਲ ਹੀ ਉੱਧਰ ਚਲੇ ਗਏ। ਪ੍ਰਮਾਤਮਾ ਨੇ ਜਿੱਦਾਂ ਵੇਖੋ ਜੀ ਸਾਨੂੰ ਹੱਥ ਦੇ ਕੇ ਬਚਾ ਲਿਆ। ਸਾਡੇ ਉਨਤਾਲੀ ਸੀ ਚ ਗੁਰੂ ਘਰ ਹੈ ਬਾਬਾ ਸ਼੍ਰੀ ਚੰਦ ਜੀ ਦਾ, ਜਿੱਥੇ ਦਾਸ ਤੇ ਕਿਰਪਾ ਕੀਤੀ ਪ੍ਰਮਾਤਮਾ ਨੇ ਵੀ ਮੈਂ ਰੂਟੀਨ 'ਚ ਉੱਥੇ ਜਾਂਦਾ ਜੀ। ਸ਼ਨੀ ਐਤਵਾਰ ਸਾਰਾ ਮੈਂ ਉੱਥੇ ਹੀ ਲੰਘਾਉਣਾ, ਸੇਵਾ ਕਰਦਾ ਰਹਿਣਾ। ਆਪਣੇ ਦਫ਼ਤਰ ਵਰਕ ਤੋਂ ਬਾਅਦ ਜਿਹੜਾ ਮੈਨੂੰ ਟਾਈਮ ਮਿਲਦਾ ਸੋਸ਼ਲ ਵਰਕ ਲਈ। ਤੇ ਇਹ ਮੈਂ ਸੁਣਦਾ ਹੁੰਦਾ ਸੀ ਲੋਕਾਂ ਕੋਲੋਂ ਵੀ ਦਿੱਤਾ ਲਿਆ ਕਿਤੇ ਅੱਗੇ ਆ ਜਾਂਦਾ। ਅੱਜ ਮੈਂ ਮੈਨੂੰ ਮੇਰੀ ਸੇਵਾ ਨੇ।
ਸੇਵਾ ਨੇ ਤੁਹਾਨੂੰ ਬਚਾ ਲਿਆ। ਕਸਰ ਕੋਈ ਨਹੀਂ ਸੀਗੀ।
ਮਾਰਨ ਵਾਲੇ ਨਾਲੋਂ ਕਹਿੰਦਾ ਨਾ ਬਚਾਉਣ ਵਾਲਾ ਵੱਡਾ। ਇਹ ਵਾਕਿਆ ਅੱਜ ਮੈਂ ਪ੍ਰਤੱਖ ਆਪਣੀ ਮੌਤ ਨੂੰ ਆਪਣੇ ਨੇੜੇ ਹੋ ਕੇ ਵੇਖਿਆ ਜੀ। ਦਸ ਮੀਟਰ ਦੀ ਵਿੱਥ ਤੇ ਮੇਰੀ ਮੌਤ ਮੈਨੂੰ ਛੂਹ ਕੇ ਲੰਘ ਗਈ ਬਸ।
ਨੇੜੇ ਸੀ।
ਹਾਂਜੀ।
ਤੁਹਾਨੂੰ ਮੈਂ ਥੋੜਾ ਜਿਹਾ ਇੱਥੇ ਤਸਵੀਰ ਦਿਖਾ ਦੇਣਾ। ਆਹ ਦੇਖੋ, ਇਹ ਕਿਚਨ ਹੈਗੀ ਆ ਤੇ ਇਹ ਇੱਥੇ ਡਿੱਗੀ ਆ ਬਿਜਲੀ। ਦੇਖੋ, ਕਿਚਨ ਦੇ ਵਿੱਚ ਕੰਮ ਕਰ ਰਹੇ ਹੋਣਗੇ ਇਸ ਸਮੇਂ।
ਜੇ ਇੱਧਰ ਹਾਂ
ਭੈਣ ਜੀ ਸਾਡੇ ਨਾਲ ਨੇ, ਆਜੋ ਤੁਸੀਂ ਆਜੋ। ਤੁਸੀਂ ਇੱਥੇ ਹੀ ਕੰਮ ਕਰ ਰਹੇ ਸੀ, ਨਾਲ ਹੀ ਸੀ?
ਹਾਂ, ਹਾਂਜੀ ਹਾਂਜੀ, ਇੱਥੇ ਕੰਮ ਕਰ ਰਹੇ।
ਦੇਖੋ, ਤੁਸੀਂ ਇਹ ਕਹਿ ਰਹੇ ਆ ਕਿ ਖਾਣਾ ਖਾਣ ਦੇ ਲਈ ਕਹਿ ਦਿੱਤਾ, ਜੇ ਖਾਣਾ ਖਾਣ ਲਈ ਕਹਿ ਤਾਂ ਮਤਲਬ ਖਾਣਾ ਤਾਂ ਅੰਦਰ ਹੀ ਬਣਾ ਰਹੇ ਹੋਣਗੇ।
ਹਾਂਜੀ,
ਮੇਰੇ ਖਿਆਲ ਦੇ ਵਿੱਚ ਦੋ ਪੈਰਾਂ ਦੀ ਦੂਰੀ ਤੇ ਵੀ ਨਹੀਂ, ਦੋ ਫੁੱਟ ਦੀ ਦੂਰੀ ਤੇ ਵੀ ਨਹੀਂ ਹੈਗੀ। ਅਗਰ ਕਿਚਨ ਤੇ ਕਿਤੇ ਵੀ ਹੋ ਜਾਂਦਾ ਕੁਛ ਹਾਦਸਾ, ਪਰਮਾਤਮਾ ਨੇ ਰੱਖ ਲਿਆ, ਚਲੋ ਵਾਹਿਗੁਰੂ ਦੀ ਮਿਹਰ ਹੋ ਗਈ।
ਉਹੀ ਰੱਬ ਹੀ ਪ੍ਰਮਾਤਮਾ ਰੱਖਣ ਵਾਲਾ ਜੀ। ਕੁਦਰਤੀ ਇਹਨਾਂ ਨੇ ਅੱਜ ਚੌਲ ਬਣਾਏ ਹੋਏ, ਨਹੀਂ ਤੇ ਮੇਰੀ ਰੁਟੀਨ ਆ ਮੈਂ ਸੱਤ ਤੋਂ ਸਵਾ ਸੱਤ ਵਜੇ ਰੋਟੀ ਖਾ ਕੇ ਜੀ ਫਿਰ ਗੁਰੂ ਘਰ ਚਲੇ ਜਾਂਦਾ।
ਹੂੰ ਹੂੰ
ਅੱਜ ਵੇਖੋ ਪ੍ਰਮਾਤਮਾ ਨੇ ਮੈਨੂੰ ਪੌਣੇ ਛੇ ਹੀ ਭੁੱਖ ਲਾਤੀ ਜੀ।
ਹੂੰ
ਜੇ ਮੈਂ ਇਹਨਾਂ ਕੋਲ ਨਾ ਮੰਗ ਕਰਦਾ ਰੋਟੀ ਦੀ ਤੇ ਅੱਜ ਜਾਂ ਇਹ ਨਹੀਂ ਹੋਣੀ ਜਾਂ ਮੈਂ ਨਹੀਂ।
ਚਲੋ ਪਰਮਾਤਮਾ ਸੁੱਖ ਰੱਖੇ। ਭੈਣ ਜੀ, ਤੁਸੀਂ ਦੱਸ ਦਿਓ, ਤੁਸੀਂ ਕਿਚਨ 'ਚ ਸੀਗੇ ਇੱਥੇ, ਕਿਵੇਂ ਦਾ ਮੰਜ਼ਰ ਸੀਗਾ ਉਸ ਸਮੇਂ?
ਹਾਂਜੀ ਹਾਂਜੀ, ਕਿਚਨ ਵਿੱਚ ਸੀਗੀ। ਮੈਂ ਕਿਚਨ ਤੋਂ ਅਜੇ ਬਾਹਰ ਹੀ ਨਿਕਲੀ ਸੀਗੀ, ਇੱਧਰ ਥੋੜਾ ਉੱਥੇ ਤੱਕ ਪਹੁੰਚੀ ਹਾਂ ਤੇ ਇੱਕਦਮ ਜਿਸ ਤਰ੍ਹਾਂ ਬਲਾਸਟ ਹੁੰਦਾ ਨਾ, ਇਸ ਤਰ੍ਹਾਂ ਬਹੁਤ ਤੇਜ਼ ਆਵਾਜ਼ ਆਈ ਸੀਗੀ।
ਅੱਛਾ। ਹੂੰ
ਹਾਂਜੀ, ਤੇ ਇੱਕਦਮ ਘਰ ਦੇ ਵਿੱਚ ਜਿਸ ਤਰ੍ਹਾਂ ਧੂੰਆਂ ਜਿਹਾ ਹੋ ਜਾਂਦਾ ਜਾਂ ਮਿੱਟੀ ਮਿੱਟੀ ਹੋ ਜਾਂਦੀ, ਕੁਛ ਨਜ਼ਰ ਨਹੀਂ ਆ ਰਿਹਾ ਸੀਗਾ।
ਹੂੰ ਹੂੰ
ਤੇ ਫਿਰ ਸਾਨੂੰ ਸਮਝ ਨਹੀਂ ਸੀ ਆ।
ਤੁਸੀਂ ਇਹਨਾਂ ਨੂੰ ਬੁਲਾਇਆ ਰੋਟੀ ਖਾ ਲਾ ਤੁਸੀਂ?
ਹਾਂਜੀ ਹਾਂਜੀ, ਇਹਨਾਂ ਨੂੰ ਮੈਂ ਬੁਲਾਇਆ ਸੀਗਾ।
ਹੂੰ
ਇਹ ਪਹਿਲਾਂ ਇੱਥੇ ਜਾ ਕੇ ਬੈਠ ਗਏ ਤੇ ਮੈਂ ਇਹਨਾਂ ਨੂੰ ਕਿਹਾ ਕਿ ਨਹੀਂ, ਤੁਸੀਂ ਉੱਧਰ ਰੂਮ 'ਚ ਆ ਕੇ ਖਾ ਲਵੋ। ਤੇ ਇਹਦੇ ਕਰਕੇ ਜਿੱਦਾਂ ਵਾਹਿਗੁਰੂ ਨੇ ਹਨਾ ਹੱਥ ਦੇ ਕੇ ਬਚਾਉਣਾ ਸੀਗਾ ਤੇ ਸਾਡਾ ਬਚਾਅ ਹੋ ਗਿਆ।
ਹੂੰ ਹੂੰ ਅੱਛਾ, ਹੁਣ ਇਹਨਾਂ ਨੂੰ ਦੱਸਦੇ ਨੇ ਇੱਥੇ ਕਿਉਂ ਬੈਠੇ ਸੀ, ਇਹ ਵੀ ਦੱਸਦੇ ਨੇ। ਇੱਥੇ ਕੰਪਿਊਟਰ ਇਹਨਾਂ ਨੇ ਲਾਇਆ ਹੋਇਆ, ਜਦੋਂ ਆਫਿਸ ਦੇ ਕੰਮ ਹੁੰਦੇ ਨੇ ਉਹ ਕੰਪਿਊਟਰ ਤੇ ਇੱਥੇ ਬੈਠ ਕੇ ਨਿਪਟਾ ਲੈਂਦੇ ਆ। ਦੇਖੋ ਤੁਸੀਂ ਕਿੱਡੇ ਕਿੱਡੇ ਸਰੀਏ ਵਾਲੇ ਲੈਂਟਰ ਹੈਗੇ ਜਿਹੜੇ ਉੱਤੇ ਡਿੱਗੇ ਆ ਇੱਥੇ। ਤਾਂ ਪ੍ਰਮਾਤਮਾ ਨੇ ਇਹਨਾਂ ਦੇ ਸਿਰ ਤੇ ਹੱਥ ਰੱਖਿਆ, ਇਹਨਾਂ ਦੀ ਬਚਤ ਹੋ ਗਈ, ਕਿਉਂਕਿ ਇਹ ਪੂਰਾ ਜਿਹੜਾ ਉੱਪਰ ਛੱਤ ਹੈਗੀ ਉਹ ਪਾੜ ਕੇ ਬਿਜਲੀ ਇਹਦੇ ਉੱਪਰ ਡਿੱਗ ਪਈ ਸੀ, ਤਾਂ ਇਹ ਮੰਜ਼ਰ ਸੀਗਾ। ਚਲੋ ਬਚਤ ਹੋ ਗਈ, ਪਰਿਵਾਰ ਦੇ ਵਿੱਚ ਸਾਰੇ ਸੁੱਖ ਸ਼ਾਂਤੀ ਨਾਲ ਹੈ। ਲੇਕਿਨ ਇੱਕ ਸਵਾਲ ਹੁਣ ਇੱਥੇ ਉਹ ਵੀ ਉੱਠਦਾ ਕਿ ਇਹਨਾਂ ਘਰਾਂ ਦੀ ਬਿਲਡ ਕੁਆਲਿਟੀ ਕਿਹੋ ਜਿਹੀ ਹੈਗੀ ਹੈ। ਇਹ ਸਰਕਾਰੀ ਕੁਆਟਰ ਹੈ, ਮੰਤਰੀਆਂ ਦੇ ਜਿੱਥੇ ਘਰ ਨੇ ਉਹਨਾਂ ਘਰਾਂ ਤੋਂ ਮਹਿਜ਼ ਪੰਜ ਸੌ ਮੀਟਰ ਜਾਂ ਜਿਹੜਾ ਹਜ਼ਾਰ ਮੀਟਰ ਜਾਂ ਕਿਲੋਮੀਟਰ ਹੋਣਾ, ਇਦੋਂ ਜ਼ਿਆਦਾ ਨਹੀਂ ਹੋਣਾ। ਇੰਨੀ ਬਿਲਡ ਕੁਆਲਿਟੀ ਮਾੜੀ ਹੈਗੀ ਆ, ਕਿਉਂਕਿ ਮੈਂ ਵੀ ਨੇੜੇ ਹੀ ਰਹਿਣਾ, ਸੱਚੀ ਸਪਸ਼ਟ ਗੱਲ ਦੱਸ ਦਿੰਦਾ।
ਬਿਲਕੁਲ। ਹਾਂ,
ਘਰੇ ਕੰਧ 'ਚ ਕੋਈ ਮੇਖ ਤਾਂ ਨਹੀਂ ਕੱਢ ਸਕਦੇ ਤੁਸੀਂ, ਕੋਈ ਪਰਦਾ ਲਾਉਣਾ ਹੋਵੇ ਤਾਂ ਲਾ ਸਕਦੇ ਆ?
ਹੂੰ, ਨਹੀਂ ਨਹੀਂ, ਮੈਂ ਕਹਿੰਦਾ ਜੀ ਆਹ ਜਿੱਦਾਂ ਘਰਾਂ 'ਚ ਜੇ ਆਪਾਂ ਇੱਧਰ ਕਿੱਲ ਲਾਉਣੀ ਹੋਵੇ ਨਾ ਤੇ ਮੇਰੇ ਖਿਆਲ 'ਚ ਜੇ ਕਿੱਲ ਲੰਬੀ ਹੋਵੇ ਤਾਂ ਗੁਆਂਢੀਆਂ ਵਾਲੇ ਪਾਸੇ ਛੇਕ ਹੋ ਜਾਂਦਾ ਜਾ।
ਇਹੋ ਜਿਹੇ ਹਾਲਾਤ ਹੈ। ਹੂੰ ਹੂੰ ਇੰਨੀ ਬਿਲਡ ਕੁਆਲਿਟੀ ਮਾੜੀ।
ਇਹ ਇਹ ਹਾਲ ਇਹ ਹਾਲਤ ਹੈ। ਇਹ ਤੇ ਇਹਨੂੰ ਮੰਨ ਲਓ ਵੀ ਜਿੱਦਾਂ ਕਲੀ ਆਪਾਂ ਟਾਈਮ ਨਾਲ ਕਰਾਉਂਦੇ ਰਹਿੰਦੇ, ਆਪ ਮੇਨਟੇਨ ਰੱਖਦੇ ਆ ਤੇ ਤਾਂ ਕਰਕੇ ਥੋੜਾ ਜਿਹਾ ਰਹਿਣ ਯੋਗ ਹੈਗਾ, ਨਹੀਂ ਤੇ ਰੱਬ ਆਸਰੇ ਹੀ ਆ ਜੀ।
ਹੂੰ ਹੂੰ ਕੋਈ ਹਾਲਤ ਬਹੁਤ ਹੀ ਚੰਗੀ ਨਹੀਂ।
ਹੂੰ, ਕੋਈ ਬਹੁਤ ਹੀ ਚੰਗੀ ਹੈ ਇਹ।
ਮੈਂ ਕਿਹਾ ਸੀਮੈਂਟ ਤਾਂ ਕੋਲ ਦੀ ਵੀ ਨਹੀਂ ਲੰਘਾਇਆ ਇਹਨਾਂ ਇਹਨਾਂ ਦੇ ਬਿਲਡਿੰਗ ਦੇ ਵਿੱਚ।
ਵੇਖੋ ਜੇ ਬੇਸ਼ੱਕ ਚਲੋ ਜਿਹੜੀ ਕੁਦਰਤੀ ਆਫਤ ਹੁੰਦੀ ਆ ਉਹਦੇ ਅੱਗੇ ਤੇ ਕੋਈ ਵੀ ਚੀਜ਼ ਕੁਛ ਵੀ ਨਹੀਂ ਹੈ, ਪਰ ਜੇ ਹੋ ਸਕਦਾ ਲੈਂਟਰ ਥੋੜਾ ਮਜ਼ਬੂਤ ਹੁੰਦਾ ਤੇ ਇੰਨਾ ਸਾਡਾ ਨੁਕਸਾਨ ਨਾ ਹੁੰਦਾ।
ਜਦੋਂ ਮੈਨੇ ਇਹਦੀ ਹੂੰ ਹੂੰ ਹੂੰ
ਪਰ ਮੈਂ ਫਿਰ ਵੀ ਸ਼ੁਕਰ ਕਰਦਾ ਪਰਮਾਤਮਾ ਦਾ, ਵਾਹਿਗੁਰੂ ਸਾਨੂੰ ਬਚਾ ਲਿਆ, ਜੀ ਬਚ ਗਏ ਨੇ, ਨਵੇਂ ਨਰੋਏ ਆ, ਅਸੀਂ ਹਿੰਮਤ ਕਰਾਂਗੇ, ਇਹ ਚੀਜ਼ਾਂ ਤੇ ਫਿਰ ਬਣਾ ਲਾਂਗੇ, ਬਣ ਗਈ।
ਹੂੰ ਹੂੰ ਬਣ ਜਾਣਗੀਆਂ, ਚਲੋ ਇਹ ਤਾਂ ਬਣ ਜਾਣਗੀਆਂ, ਪਰਮਾਤਮਾ ਨੇ ਹੱਥ ਰੱਖ।
ਮੈਂ ਨਾ ਬਣਾਉਂਗਾ, ਮੇਰਾ ਭਾਈਚਾਰਾ ਕੋਈ ਮੇਰੀ ਮਦਦ ਕਰ ਦੂਗਾ ਤੇ ਬਣਾ ਲੂੰਗਾ, ਪਰ ਜੇ ਸਾਡੇ ਜੀ ਨੂੰ ਕੁਛ ਹੋ ਜਾਂਦਾ ਉਹਨੇ ਤੇ ਨਹੀਂ ਨਾ ਵਾਪਸ ਆਉਣਾ।
ਹੂੰ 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 ਉਹ ਉਹ ਗੱਲ ਬਹੁਤ ਮਾੜੀ ਹੋ ਜਾਣੀ ਸੀ।
ਹਾਂ, ਬਹੁਤ ਉਹ ਦੁਖਦਾਈ ਹੋ।
ਤਾਂ ਇਹ ਇਹ ਗਰਾਊਂਡ ਫਲੋਰ ਹੈਗਾ ਬੇਸਿਕਲੀ, ਤਾਂ ਉੱਪਰ ਨਹੀਂ ਕਿਤੇ ਕੋਈ ਨੁਕਸਾਨ ਹੋਇਆ?
ਹਾਂਜੀ, ਬੇਸਿਕ, ਹਾਂਜੀ, ਗਰਾਊਂਡ। ਉੱਪਰ ਟੌਪ ਵਾਲਿਆਂ ਦੀ ਛੱਤ ਤੀਹ ਸੌ ਤਰਤਾਲੀ ਬੀ ਜਿਹੜੀ ਲੈਂਟਰ ਵਾਲੀ ਆ, ਵਿਹੜੇ ਵਾਲੀ, ਉਹ ਉਹਨੇ ਜਦੋਂ ਬਿਜਲੀ ਡਿੱਗੀ ਆ ਉਹਨੇ ਉਹ ਪਾੜੀ ਆ ਤੇ ਉਹ ਥੱਲੇ ਡਿੱਗੀ ਆ ਕੇ, ਤੇ ਜਦੋਂ ਬਿਜਲੀ ਉਹਨੂੰ ਪਾੜ ਕੇ ਤੇ ਸਾਡੇ ਘਰ ਦੇ ਅੰਦਰ ਤੱਕ ਆਈ ਆ, ਜਿੱਥੇ ਵੀਰ ਜੀ ਕੈਮਰਾਮੈਨ ਖੜੇ ਨੇ, ਮਤਲਬ ਇੰਨੀ ਕੁ ਜ਼ਿਆਦਾ ਰੋਸ਼ਨੀ ਸੀ ਨਾ ਤੇ ਧਮਾਕਾ ਨਹੀਂ।
ਹੂੰ ਹੂੰ ਅੱਛਾ, ਕਿਵੇਂ ਦੀ ਸੀ ਉਹ, ਦੇਖੀ ਕਿਵੇਂ ਦੀ?
ਮੈਂ ਤੇ ਅਜੇ ਤੱਕ ਵੇਖੋ ਤੁਸੀਂ ਮੇਰੀਆਂ ਲੱਤਾਂ ਵੇਖੋ, ਅਜੇ ਵੀ ਮੈਂ ਕੰਬ ਰਿਹਾ।
ਹਾਂ, ਉਹ ਤੁਸੀਂ ਅੱਖਾਂ ਨਾਲ ਦੇਖਿਆ ਨਾ ਸਾਰਾ।
ਉਹ ਮੈਂ ਅੱਖਾਂ ਨਾਲ ਵੇਖਿਆ, ਸਮਝ ਲਓ ਵੀ ਜਿੱਦਾਂ ਮੌਤ ਮੈਨੂੰ ਛੂਹ ਕੇ ਲੰਘ ਗਈ ਬਸ। ਉਹ ਵਾਹਿਗੁਰੂ ਨੇ ਪਤਾ ਨਹੀਂ ਮੇਰੀ ਉਮਰ ਉਮਰ ਜਾਂ ਉਹਦੇ ਮੇਰੇ ਜਿਹੜੇ ਉਹਨੇ ਕਰਮ, ਮੈਂ ਨਹੀਂ ਕਰਦਾ, ਬੰਦਾ ਕੁਛ ਨਹੀਂ ਕਰਦਾ, ਉਹ ਮੇਰੇ ਕੋਲ ਕਰਮ ਕਰਾ ਰਿਹਾ ਚੰਗੇ ਪਾਸੇ, ਕੋਈ ਗਰੀਬ ਦੀ ਮਦਦ।
ਹੂੰ ਇਹੋ ਜਿਹਾ ਮੰਜ਼ਰ। ਤੁਹਾਡੇ ਚੰਗੇ ਕਰਮ ਲਾ ਲਓ। ਹੂੰ ਹੂੰ
ਅੱਜ ਤੱਕ ਪਰਮਾਤਮਾ ਦੀ ਕਿਰਪਾ ਹੀ ਆ ਕਿ ਕਿਸੇ ਗਰੀਬ ਕੋਲੋਂ ਮੈਂ ਸੀਸ ਹੀ ਲਈ ਆ, ਕਿਸੇ ਕੋਲ ਦੁਰਸੀਸ ਨਹੀਂ ਲਈ।
ਹੂੰ
ਅੱਜ ਉਹ ਸਾਰੀਆਂ ਮੇਰੇ ਕੰਮ ਆਈਆਂ ਜੀ, ਗੁਰੂ ਘਰ ਦੀ ਕੀਤੀ ਸੇਵਾ, ਗਰੀਬਾਂ ਦੀਆਂ ਦਿੱਤੀਆਂ ਸੀਸਾਂ ਜੀ।
ਹੂੰ ਹੂੰ
ਕਿਉਂਕਿ ਜਿਹੜੇ ਸਾਡੇ ਇੱਥੇ ਉਹ ਚਾਦਰਾਂ ਵਗੈਰਾ ਵੇਚਣ ਆਉਂਦੇ ਨੇ ਜਾਂ ਰੇਹੜੀ ਫੜੀਆਂ ਲਾਉਂਦੇ ਨੇ, ਉਹ ਪਤਾ ਨਹੀਂ ਬੇਅੰਤੀ ਸੀਸਾਂ ਦੇ ਕੇ ਜਾਂਦੇ ਨੇ।
ਹੂੰ
ਕਰੋਨਾ ਟਾਈਮ ਤੇ ਮਹਾਰਾਜ ਨੇ ਕਿਰਪਾ ਕੀਤੀ, ਉਹਨਾਂ ਦੀ ਸੇਵਾ ਕਰਨ ਦਾ ਮੈਨੂੰ ਮੌਕਾ ਦਿੱਤਾ, ਉਹਨਾਂ ਨੇ ਬਹੁਤ ਸੀਸਾਂ ਦਿੱਤੀਆਂ ਮੈਨੂੰ।
ਹੂੰ ਹੂੰ ਹੂੰ
ਅੱਜ ਜਿੰਨੀ ਕੀ ਵੀ ਮੈਂ ਮੰਨ ਲਓ ਤਰੱਕੀ ਕੀਤੀ ਆ, ਉਹ ਗੁਰੂ ਘਰ ਦੇ ਆਸ਼ੀਰਵਾਦ ਨਾਲ ਤੇ ਗਰੀਬਾਂ ਦੀਆਂ ਸੀਸਾਂ ਨਾਲ ਹੀ ਬਸ।
ਹੂੰ ਆ ਜਾਓ ਭਾਜੀ, ਤੁਸੀਂ ਵੀ ਆ ਜਾਓ। ਤੁਸੀਂ ਇੱਥੇ ਨੇੜੇ ਹੀ ਰਹਿੰਦੇ ਹੋ ਨਾ ਤੁਸੀਂ ਵੀ?
ਹਾਂ, ਮੈਂ ਉਨਤਾਲੀ ਸੀ, ਉਨਤਾਲੀ।
ਇਹ ਮੇਰੇ ਗੁਆਂਢੀ ਆ ਜੀ।
ਅੱਜ ਕਿੰਨਾ ਕਿੰਨਾ ਨੰਬਰ ਹੈ, ਕਿੰਨਾ ਨੰਬਰ ਘਰ ਦਾ?
ਹਾਂਜੀ, ਮੇਰਾ ਨੰਬਰ ਮੇਰਾ ਨੰਬਰ ਪੱਚੀ ਸੌ ਅਠਾਈ ਗਰਾਊਂਡ।
ਹੂੰ
ਮੈਂ ਉਨਤਾਲੀ ਸੀ ਦਾ ਪ੍ਰਧਾਨ ਵੀ ਆ ਡਬਲਯੂ ਦਾ, ਤੇ ਮੇਰੇ ਵੀਰ ਸਾਡੀ ਯਾਰੀ ਵੀ ਬਹੁਤ ਤਕੜੀ ਆ, ਤੇ ਅਸੀਂ ਗੁਰੂ ਘਰ ਦੇ ਵਿੱਚ ਵੀ ਇਕੱਠੇ ਆ ਸੇਵਾ ਲਈ।
ਹੂੰ ਹੂੰ ਅੱਛਾ, ਥੋੜਾ ਇਹ ਦੱਸ ਦਿਓ ਬਿਲਡ ਕੁਆਲਿਟੀ ਕਿਵੇਂ ਦੀ ਹੈ? ਤੁਸੀਂ ਪ੍ਰਧਾਨ ਹੋ, ਫਿਰ ਤਾਂ ਤੁਹਾਡੇ ਜ਼ਿਆਦਾ ਫਰਜ਼ ਬਣ ਜਾਂਦੇ ਥੋੜੇ।
ਮੇਰਾ ਖਿਆਲ ਕੁਆਲਿਟੀ ਨਾ ਹੀ ਪੁੱਛੋ, ਕਿਉਂਕਿ ਕੁਆਲਿਟੀ ਕੋਈ ਹੈ ਹੀ ਨਹੀਂ ਕਮਰਿਆਂ ਦੀ ਇਹਨਾਂ ਦੀ।
ਹੂੰ
ਪਤਾ ਨਹੀਂ ਰੇਤੇ ਨਾਲ ਚਿਣ ਦਿੱਤੇ ਕਿ ਜਾਂ ਜਿਹੜਾ ਵਿਚਕਾਰ ਇਹਨਾਂ ਦਾ ਸਾਰਿਆਂ ਦਾ ਜੁਆਇੰਟ ਹੈ ਉਹ ਬਚਾਈ ਜਾ ਰਿਹਾ।
ਹੂੰ ਅੱਛਾ।
ਹਰ ਦੂਏ ਦਿਨ ਖਬਰ ਆਉਂਦੀ ਹੈ ਛੱਜਾ ਗਿਰ ਗਿਆ ਕਿਸੇ ਨਾ ਕਿਸੇ ਮਕਾਨ ਦਾ, ਕੋਈ ਉੱਪਰੋਂ ਲੈਂਟਰ ਗਿਰ ਗਿਆ, ਸੀਮੈਂਟ ਗਿਰ ਗਿਆ।
ਹੂੰ ਹੂੰ।
ਤੁਸੀਂ ਯਕੀਨ ਮੰਨੋਗੇ ਇਹਨਾਂ ਦੇ ਦਫ਼ਤਰਾਂ 'ਚ।